ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲੋਹੜੀ ਅਤੇ ਬਸੰਤ ਦੇ ਤਿਉਹਾਰ ਤੋਂ ਪਹਿਲਾਂ ਅਤੇ ਇਹਨਾਂ ਦੋ ਤਿਉਹਾਰਾਂ ਦੇ ਉੱਤੇ ਲੋਕਾਂ ਵੱਲੋਂ ਖੰਨਾ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਪਤੰਗਬਾਜ਼ੀ ਕੀਤੀ ਜਾਂਦੀ ਹੈ ਅਤੇ ਉਹਦੇ ਲਈ ਅਮੂਮਨ ਜਿਹੜੇ ਬੱਚੇ ਨੇ ਬਾਹਰੋਂ ਗੋਬਿੰਦਗੜ੍ਹ ਤੋਂ ਜਾਂ ਹੋਰ ਸਾਈਡਾਂ ਤੋਂ ਇਹ ਚਾਈਨੀਜ਼ ਡੋਰ, ਜਿਹੜੀ ਪਲਾਸਟਿਕ ਡੋਰ ਹੁੰਦੀ, ਇਹਦਾ ਇਸਤੇਮਾਲ ਕਰਦੇ ਨੇ, ਜਿਹੜੀ ਕਿ ਕਾਫੀ ਘਾਤਕ ਹੈ। ਨਾ ਸਿਰਫ ਪਰਿਆਵਰਨ ਨੂੰ ਨੁਕਸਾਨ ਕਰਦੀ ਹੈ, ਪ ਪਸ਼ੂ ਪੰਛੀਆਂ ਨੂੰ ਦਰੱਖਤਾਂ ਦਾ ਦੇ ਵਿੱਚ ਲਿਪਟ ਕੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ, ਬਲਕਿ ਜਿਹੜੀਆਂ ਇਨਸਾਨੀ ਜਾਨਾਂ ਨੇ ਉਹਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਉਂਦੀ ਹੈ। ਇਹ ਕਈ ਵਾਰੀ ਉਹਦੇ ਗਲ ਦੇ ਵਿੱਚ ਜਾਂ ਪੈਰਾਂ ਵਿੱਚ ਲਿਪਟ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੀ ਆ ਅਤੇ ਅਸੀਂ ਇਹਨੂੰ ਕਾਬੂ ਕਰਨ ਲਈ ਮੁਹਿੰਮ ਚਲਾਈ ਹੋਈ ਆ। ਜਿੱਥੋਂ ਵੀ ਸਾਨੂੰ ਸੂਚਨਾ ਮਿਲਦੀ ਆ ਤਾਂ ਅਸੀਂ ਇਸ ਚਾਈਨੀਜ਼ ਡੋਰ ਨੂੰ ਕਾਬੂ ਕਰਦੇ ਹਾਂ। ਅੱਜ ਵੀ ਸਾਡੇ ਸਿਟੀ ਟੂ ਦੀ ਪੁਲਿਸ ਨੇ ਅਤੇ ਸਿਟੀ ਵਨ ਨੇ ਕੁਛ ਅਸੀਂ ਰੋਲਸ ਬਰਾਮਦ ਕੀਤੇ ਨੇ, ਜਿਵੇਂ ਕਿ ਅਠੱਤੀ ਡੋਰਾਂ ਇੱਥੋਂ ਅਸੀਂ ਸਿਟੀ ਟੂ ਦੇ ਏਰੀਏ ਤੋਂ ਫੜੀਆਂ ਨੇ ਅਤੇ ਛੇ ਜਿਹੜੇ ਰੋਲਸ ਨੇ ਸਿਟੀ ਵਨ ਦੇ ਏਰੀਏ 'ਚ ਫੜੇ ਨੇ। ਇਹਨਾਂ ਦੋਹਾਂ ਜਿਹੜੇ ਲੋਕਾਂ ਤੋਂ ਫੜਿਆ ਗਿਆ, ਇਹਨਾਂ 'ਤੇ ਅਸੀਂ ਕੇਸਿਸ ਰਜਿਸਟਰਡ ਕਰ ਰਹੇ ਹਾਂ ਅਤੇ ਆਉਣ ਵਾਲੇ ਟਾਈਮ ਜਿੱਥੋਂ ਵੀ ਸਾਨੂੰ ਸੂਚਨਾ ਮਿਲੂਗੀ, ਅਸੀਂ ਜ਼ਰੂਰ ਫੜਾਂਗੇ। ਅਤੇ ਮੈਂ ਖੰਨਾ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਬੱਚਿਆਂ ਨੂੰ ਕਹੋ ਇਹਨਾਂ ਡੋਰਾਂ ਦਾ ਇਸਤੇਮਾਲ ਨਾ ਕਰਨ। ਇਹਨਾਂ ਡੋਰਾਂ ਨੂੰ ਜੇ ਅਗਰ ਕਿਸੇ ਨੇ ਪਤੰਗ ਉਡਾਇਆ ਇਹਨਾਂ ਡੋਰਾਂ ਨਾਲ, ਜਾਂ ਇਹਨਾਂ ਨੂੰ ਇਸਤੇਮਾਲ ਵੀ ਕੀਤਾ ਜਾਂ ਵੇਚਿਆ ਜਾਂ ਖਰੀਦਿਆ, ਉਹਨਾਂ 'ਤੇ ਅਸੀਂ ਸਖਤ ਕਾਰਵਾਈ ਕਰਾਂਗੇ। ਅਗਰ ਇਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹ ਜਿਹੜਾ ਨੁਕਸਾਨ ਵਾਲਾ ਪਰਚਾ ਵੀ ਅਸੀਂ ਇਸਤੇਮਾਲ ਕਰਨ ਵਾਲਿਆਂ ਦੇ ਉੱਤੇ ਜਾਂ ਵੇਚਣ ਵਾਲਿਆਂ ਦੇ ਉੱਤੇ ਪਰਚਾ ਸਖ ਵੱਡੀ ਜੋ ਵੀ ਸੈਕਸ਼ਨ ਲੱਗਦੀ ਹੈ ਰੈਲੇਵੈਂਟ, ਉਹਦੇ ਵਿੱਚ ਅਸੀਂ ਨੋਨ ਬੇਲੇਬਲ ਧਾਰਾਵਾਂ ਦੇ ਵਿੱਚ ਪਰਚੇ ਦੇਵਾਂਗੇ।
ਸਰ, ਇੱਕ ਜਿਵੇਂ ਪਿਛਲੇ ਪਿਛਲੇ ਕਈ ਸਾਲਾਂ 'ਚ ਦੇਖਿਆ ਵੀ ਕਈ ਆਪਣੇ ਘਰਾਂ 'ਚ ਸਟੋਕ ਕਰ ਦਿੰਦੇ, ਕਿ ਚੈਕਿੰਗ ਅਭਿਆਨ ਵੀ ਚੱਲੂਗਾ?
ਬਿਲਕੁਲ ਜੀ, ਚੈਕਿੰਗ ਅਭਿਆਨ ਵੀ ਕਰਾਂਗੇ। ਸਾਨੂੰ ਸੂਚਨਾ ਵੀ ਮਿਲਦੀ ਆ, ਸੂਚਨਾ ਦੇ ਆਧਾਰ 'ਤੇ ਵੀ ਅਸੀਂ ਚੈਕਿੰਗ ਕਰਾਂਗੇ, ਵੈਸੇ ਵੀ ਰੈਂਡਮ ਚੈਕਿੰਗ ਕਰਾਂਗੇ ਜ਼ਰੂਰ। ਅਸੀਂ ਇਹ ਪੂਰੇ ਮਤਲਬ ਸੁਚੇਤ ਹਾਂ ਵੀ ਇੱਥੇ ਅਸੀਂ ਕਿਸੇ ਦਾ ਨੁਕਸਾਨ ਨਹੀਂ ਹੋਣ।
ਇੱਕ ਸਰ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।